ਕਰੋਸ ਵੀ ਨਹੀਂ ਟੁੱਟੂਗਾ, ਇਹ ਗੱਲ ਦੀ ਗਾਰੰਟੀ ਹੈ, ਕਰੋਸ ਨਹੀਂ ਟੁੱਟੂ। ਮੇਨ ਗੱਲ ਰਹੀ ਆਪਣੀ, ਆਪਾਂ ਕੀ ਕਰਨਾ ਹੈ, ਗਲੀਸ ਦੀ ਘੱਟੋ ਘੱਟ 2 ਜਾਂ 3-4 ਕਿਲੋ ਦੀ ਬਾਲਟੀ ਚੱਕਾਂਗੇ। ਉਦੋਂ ਤਾਂ ਆਪਾਂ ਛੋਟੀ ਡੱਬੀ ਲੈਂਦੇ ਨਹੀਂ ਵੀ ਆਪਣੇ ਕੋਲੇ ਗਲੀਸ ਮੌਕੇ ਤੇ ਘਟ ਨਾ ਜਾਵੇ। ਪਰ ਉਹਦਾ ਮੇਨ ਕਾਰਨ ਕੀ ਹੈਗਾ ਵੀ ਜਦੋਂ ਆਪਾਂ ਵਾਰ-ਵਾਰ reaper ਨੂੰ, ਇਹ ਪਰਤਿਆਈਆਂ ਹੋਈਆਂ ਗੱਲਾਂ ਦੱਸਦੇ ਹਾਂ ਤੁਹਾਨੂੰ ਜਿਹੜੀਆਂ ਆਪਾਂ ਆਪ ਕਰੀਆਂ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਸਾਡੇ ਚੈਨਲ dhindsa 744 ਵਾਲੇ ਤੇ। ਆਪਣਾ ਸਾਰਿਆਂ ਨੂੰ ਪਤਾ ਹੀ ਹੈ ਵੀਰਾਂ ਨੂੰ, ਸੇਲ ਪਰਚੇਜ ਦਾ ਕੰਮ ਹੈਗਾ ਤੂੜੀ ਰੀਪਰਾਂ ਦਾ। ਤੇ ਅੱਜ ਆਪਾਂ ਕੋਈ ਤੂੜੀ reaper ਵੇਚਣ ਵਾਸਤੇ ਨਹੀਂ ਲੈ ਕੇ, ਅੱਜ ਆਪਾਂ ਜਾਣਕਾਰੀ ਦੀ video ਲੈ ਕੇ ਆਏ ਹਾਂ। ਸਭ ਨੂੰ ਪਹਿਲਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਬਾਕੀ ਜੇ ਕਿਸੇ ਬਾਈ ਨੇ ਚੈਨਲ ਤੇ ਐਡ ਲਵਾਉਣੀ ਹੁੰਦੀ ਹੈ, ਸਾਨੂੰ WhatsApp ਤੇ ਫੋਟੋਆਂ ਪਾ ਦਿਓ, ਅਸੀਂ ਆਪਣੇ ਚੈਨਲ ਤੇ ਐਡ ਲਾ ਦਾਂਗੇ। ਆਪਣਾ ਹੈਲਪਲਾਈਨ ਨੰਬਰ ਹੈਗਾ 9876469411, 9876469411। ਆਪਾਂ ਕਰਦੇ ਹਾਂ video ਸ਼ੁਰੂ। ਪਹਿਲਾ ਨੰਬਰ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਥੋੜ੍ਹੇ ਜਿਹੇ ਆਪਾਂ, ਬਾਕੀ ਤਾਂ ਆਪਣੀ ਆਪਣੀ ਮਰਜ਼ੀ ਹੁੰਦੀ ਹੈ, ਵੀ ਆਪਣੇ ਕੱਪੜੇ ਨੇ ਜਿਹੜੇ ਉਹ ਟਾਈਟ ਪਾ ਕੇ ਰੱਖੀਏ। ਜਦੋਂ ਆਪਾਂ ਢਿੱਲੇ ਕੱਪੜੇ ਪਾ ਕੇ ਰੱਖਦੇ ਹਾਂ, ਕਈ ਵਾਰ ਰੀਲ ਥੋੜ੍ਹੀ ਜਿਹੀ ਟਾਈਟ ਹੋ ਜਾਂਦੀ ਹੈ, ਵਿੱਚ ਲਾਂਗਾ ਫਸ ਕੇ ਆਪਾਂ ਘੁਮਾਉਂਦੇ ਹਾਂ, ਵਿੱਚ ਫਸ ਜਾਣ, ਉਹ ਵੀ ਵੱਡੀ ਦਿੱਕਤ ਹੈ ਇੱਕ। ਪਰ ਜਦੋਂ ਨੰਬਰ 2 ਤੇ ਆਪਾਂ ਲੜ ਛੱਡ ਕੇ ਪਰਨਾ ਬੰਨ੍ਹਦੇ ਹਾਂ, ਉਹ ਵੀ ਬਿਲਕੁਲ ਹੀ ਗਲਤ ਹੈਗਾ। ਉਹਨੂੰ ਕਦੇ ਨਾ ਬੰਨ੍ਹੋ। ਆਪਣੇ ਕੰਡ ਕੁੰਡ ਵਗੈਰਾ ਪੈਂਦੀ ਰਹਿੰਦੀ ਹੈ, ਪਈ ਜਾਣ ਦੇ, ਕੋਈ ਚੱਕਰ ਨਹੀਂ, ਪਰ ਲੜ ਛੱਡ ਕੇ ਪਰਨੇ ਨੂੰ ਕਦੇ ਨਾ ਬੰਨ੍ਹੋ। ਉਦੋਂ ਬਾਅਦ ਆਪਾਂ ਇੱਕ ਤੁਹਾਨੂੰ ਹੋਰ ਦੱਸਦੇ ਹਾਂ, ਜਿਹੜੇ ਆਪਣੇ ਕਰੋਸ ਟੁੱਟਣ ਦੇ ਕਾਰਨ ਨੇ। ਜਿਹੜੇ ਆਪਣੇ ਜੈਕ ਨੇਗੇ, ਅੱਗਿਓਂ ਦਿਖਾ, ਜਿਹੜੇ ਆਪਣੇ ਜੈਕ ਨੇਗੇ, ਇਹਨਾਂ ਦੇ ਵਿੱਚ ਢਿੱਲ ਮਾਮੂਲੀ ਰਹਿੰਦੀ ਹੈ, ਰਹਿੰਦੀ ਹੈ। ਉਹ ਜਦੋਂ ਆਪਣੀ ਮਸ਼ੀਨ ਐ ਹਲਦੀ ਹੈ, ਉਹਦੇ ਕਾਰਨ ਆਪਣੇ ਕਰੋਸ ਟੁੱਟਦੇ ਨੇ, ਆਪਣਾ ਨੁਕਸਾਨ ਹੁੰਦਾ ਹੈ। 500 ਤੋਂ 400 ਤੋਂ ਕਰੋਸ ਕੋਈ ਘੱਟ ਨਹੀਂ ਹੈਗਾ। ਵੀ ਪਹਿਲਾਂ ਹੀ ਕਿਉਂ ਨਾ ਆਪਾਂ ਉਰੇ ਸੰਗਲ ਕੱਸ ਕੇ ਤੇ ਉਰੇ ਲਿੰਕ ਨਾਲ ਵੈਲਡ ਕਰ ਦਈਏ। ਜਦੋਂ ਇਹਦੀ ਢਿੱਲ ਖਤਮ ਹੋ ਗਈ, ਕਰੋਸ ਵੀ ਨਹੀਂ ਟੁੱਟੂਗਾ, ਇਹ ਗੱਲ ਦੀ ਗਾਰੰਟੀ ਹੈ। ਕਰੋਸ ਨਹੀਂ ਟੁੱਟੂ ਜਦੋਂ ਇਹਦੇ ਵਿੱਚ ਢਿੱਲ ਨਹੀਂ ਹੋਊ, ਚਾਹੇ ਕਮਜ਼ੋਰ ਕਰੋਸ ਹੋਵੇ, ਜਿੰਨਾ ਮਰਜ਼ੀ ਮਹਿੰਗਾ ਲੈ ਕੇ ਪਾ ਲਓ, ਕਰੋਸ ਨੇ ਟੁੱਟ ਏ ਜਾਣਾ ਜਦੋਂ ਆਪਣੀ ਲਿੰਕ ਢਿੱਲ ਮਾਰੂਗੀ। ਦੂਜੀ ਗੱਲ ਕਰਦੇ ਆਪਾਂ reaper ਦੇ ਪੱਖੇ ਟੁੱਟਣ ਦੇ ਕਾਰਨ ਕੀ ਬਣਦੇ ਨੇ। ਮੇਨ ਹਰੇਕ ਬੰਦੇ ਨੂੰ ਇੰਨੀ ਕਾਹਲ ਹੋ ਜਾਂਦੀ ਹੈ ਵੀ ਅੱਜ ਫਸਲ ਵੱਢ ਲਈ ਤੇ ਕੱਲ੍ਹ ਨੂੰ ਆਪਾਂ reaper ਚਲਾ ਕੇ ਤੂੜੀ ਕਰ ਦਈਏ। ਆਪਾਂ ਨੂੰ ਵੀ ਹੋ ਜਾਂਦਾ ਵੀ ਚਲੋ ਜਿਹੜੀਆਂ 10-20 ਟਰਾਲੀਆਂ ਗਿੱਲੇ 'ਚ ਪਹਿਲਾਂ ਹੀ ਕੱਢ ਦਈਏ, ਸਭ ਨਾਲੋਂ ਵਧੀਆ ਰਹਿਣਗੀਆਂ। ਪਰ ਇਹਦੇ ਮੇਨ ਕਾਰਨ ਕੀ ਬਣਦੇ ਨੇ? ਜਦੋਂ ਆਪਾਂ ਗਿੱਲੀ ਤੂੜੀ ਚਲਾਉਂਦੇ ਆ, ਉਹ ਸ਼ਾਮ ਜੇ ਨੂੰ ਹੋਰ ਗਿੱਲੀ ਹੋ ਜਾਂਦੀ ਹੈ, ਗਿੱਲੇ ਲਾਂਗੇ 'ਚ ਚਲਾਉਂਦੇ ਆ reaper ਨੂੰ, ਉਹ ਤੂੜੀ ਨੂੰ ਤਾਹਾਂ ਨਹੀਂ ਚਾੜ੍ਹਦੇ ਪੱਖੇ ਪੂਰੀ, ਹਲਕੀ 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 ਉਹ ਲੱਗ ਕੇ ਜਿਹੜਾ ਪਿੱਛੇ ਇਹਦੇ ਬਣੇ ਹੁੰਦੇ ਨੇ ਪੱਖਿਆਂ ਵਾਲੇ ਕੈਬਨ ਜੇ, ਉਹਨਾਂ ਦੇ ਵਿੱਚ ਹਲਕੀ ਹਲਕੀ ਲੱਗ ਕੇ ਉਹ ਤੂੜੀ ਜਾਮ ਹੋ ਜਾਂਦੀ ਹੈ। ਜਾਮ ਹੋਣ ਦਾ ਕੀ ਕਾਰਨ ਹੈ? ਜਦੋਂ ਆਪਾਂ ਸਵੇਰ ਨੂੰ ਚਲਾਉਂਦੇ ਆ, ਆਪਣੇ ਨਾਲ ਇਹ ਬੀਤੀਆਂ ਨੇ ਤਾਂ ਦੱਸਦੇ ਆ ਵੀ ਉਹ ਸਵੇਰ ਨੂੰ ਚਲਾਉਂਦੇ ਆ ਤਾਂ ਹੋਰ ਲੱਗ ਕੇ ਇੱਕ ਮੋਰਾ ਬੰਦ ਹੋ ਜਾਂਦਾ ਤਕਰੀਬਨ। ਜਦੋਂ ਦੂਜਾ ਮੋਰਾ ਬੰਦ ਹੋ ਗਿਆ, ਆਪਾਂ ਉਧਰੋਂ tractor ਦਾ ਜ਼ੋਰ ਮਰਵਾਵਾਂਗੇ। ਇਹਨੂੰ ਜ਼ਰੂਰ ਗੌਰ ਰੱਖੋ ਵੀ ਤੂੜੀ ਸਹੀ ਚੜ੍ਹ ਰਹੀ ਹੈ ਟਰਾਲੀ 'ਚ। ਜਦੋਂ ਹੋਰ ਜ਼ੋਰ ਮਰਵਾਵਾਂਗੇ ਤਾਂ reaper ਜਦੋਂ ਹਵਾ ਤੇਜ਼ ਹੋਊਗੀ, ਪੱਖੀ ਤੋੜੂਗਾ।
ਜਦੋਂ ਪੱਖੇ ਤੋੜੂਗਾ, ਆਪਣਾ ਨੁਕਸਾਨ ਹੋਊਗਾ, ਪੱਖੇ ਲਿਆ ਕੇ ਨਵੇਂ ਪਾਉਣੇ ਪੈਣਗੇ, ਲਵੇਟਾਂ 'ਚ ਵੀ ਕੋਈ ਨਾ ਕੋਈ ਮੋਰੀ ਕਰ ਦਿੰਦਾ ਹੈਗਾ। ਪਰ ਇਹ ਗੱਲ ਦਾ ਜ਼ਰੂਰ ਖਿਆਲ ਰੱਖੋ, ਪੱਖੇ ਖੋਲ੍ਹ ਕੇ ਦੇਖੋ ਸਵੇਰ ਨੂੰ ਵੀ ਆਪਣੇ ਪੱਖੇ ਸਾਫ਼ ਨੇ ਬਿਲਕੁਲ। ਤਾਂ ਉੱਪਰਲੇ ਪਾਸੇ ਤੱਕ ਹੱਥ ਮਾਰ ਕੇ ਦੇਖੋ, ਆਪਾਂ ਪਿੱਛੋਂ ਪਿੱਛੋਂ ਦੇਖ ਲੈਂਦੇ ਹਾਂ, ਪੱਖੇ ਵਾਲੀ ਜਗ੍ਹਾ ਤਾਂ ਬਿਲਕੁਲ ਖਾਲੀ ਹੋ ਜਾਂਦੀ ਹੈ। ਜਦੋਂ ਆਪਾਂ ਉੱਪਰ ਨਹੀਂ ਹੱਥ ਮਾਰ ਕੇ ਦੇਖਦੇ, ਉਹਦੇ ਕਾਰਨ ਬਣਦੇ ਨੇ ਇਹ ਪੱਖੇ ਤੋੜਨ ਦੇ। ਮੇਨ ਗੱਲ ਰਹੀ ਆਪਣੀ, ਆਪਾਂ ਕੀ ਕਰਨਾ ਹੈ, ਗਲੀਸ ਦੀ ਘੱਟੋ ਘੱਟ 2 ਜਾਂ 3-4 ਕਿਲੋ ਦੀ ਬਾਲਟੀ ਚੱਕਾਂਗੇ। ਉਦੋਂ ਤਾਂ ਆਪਾਂ ਛੋਟੀ ਡੱਬੀ ਲੈਂਦੇ ਨਹੀਂ ਵੀ ਆਪਣੇ ਕੋਲੇ ਗਲੀਸ ਮੌਕੇ ਤੇ ਘੱਟ ਨਾ ਜਾਵੇ। ਪਰ ਉਹਦਾ ਮੇਨ ਕਾਰਨ ਕੀ ਹੈਗਾ ਵੀ ਜਦੋਂ ਆਪਾਂ ਵਾਰ-ਵਾਰ reaper ਨੂੰ, ਇਹ ਪਰਤਿਆਈਆਂ ਹੋਈਆਂ ਗੱਲਾਂ ਦੱਸਦੇ ਹਾਂ ਤੁਹਾਨੂੰ ਜਿਹੜੀਆਂ ਆਪਾਂ ਆਪ ਕਰੀਆਂ ਨੇ, ਵੀ ਵਾਰ-ਵਾਰ ਗਲੀਸ ਕਰਾਂਗੇ ਤਾਂ ਵਾਇਰਿੰਗ ਜ਼ਰੂਰ reaper ਤੋੜੂਗਾ ਹੀ ਤੋੜੂਗਾ ਉਹਨੂੰ। ਕਿਉਂਕਿ ਘੱਟੋ ਘੱਟ ਜੇ ਆਪਾਂ ਨਵੇਂ ਵਾਇਰਿੰਗ ਪਾਏ ਨੇ TR ਦੇ, ਇਹ ਆਪਾਂ ਨੂੰ ਦੁਕਾਨਦਾਰ ਵੀਰ ਨੇ ਦੱਸਿਆ ਹੈਗਾ, ਕੋਈ ਆਪਾਂ ਆਪਦੇ ਲਵੋਂ ਨਹੀਂ ਕਹਿੰਦੇ, ਵੀ ਉਹ ਕਹਿੰਦਾ ਵੀ ਘੱਟੋ ਘੱਟ 100 ਟਰਾਲੀ ਭਰ ਕੇ ਬੈਰਿੰਗ ਨੂੰ ਗਲੀਸ ਮਾਰੋ। ਜ਼ਿਆਦਾ ਗਲੀਸ ਮਾਰਨ ਨਾਲ ਵੀ ਆਪਣੇ ਬੈਰਿੰਗ ਟੁੱਟਦੇ ਨੇ, ਉਹਨਾਂ ਦੀਆਂ ਸੀਲਾਂ ਦੇ ਵਿੱਚੋਂ ਗਲੀਸ ਬਾਹਰ ਨਿਕਲੀ ਜਾਂਦਾ ਹੈ। ਨਹੀਂ, ਜੈਨੂਅਨ ਸੀਲਾਂ ਪਈਆਂ ਨੇ, ਆਪਾਂ ਬੈਰਿੰਗ ਨਵੇਂ ਪਾਏ ਨੇ, ਕੋਈ ਇਹਨਾਂ 'ਚ ਗਲੀਸ ਨਹੀਂ ਪਾਇਆ। ਘੱਟੋ ਘੱਟ 100 ਟਰਾਲੀ ਭਰ ਕੇ ਗਲੀਸ ਕਰਾਂਗੇ ਆਪਾਂ। ਜਿਹੜੀ ਮੇਨ ਮੁੱਦਾ ਚੈਨ ਦਾ ਹੈਗਾ, ਪਰ ਚੈਨ ਨੂੰ ਵੀ ਜਦੋਂ ਆਪਾਂ ਜ਼ਿਆਦਾ ਟਾਈਟ ਰੱਖਾਂਗੇ, ਇਹਨੂੰ ਢਿੱਲੀ ਹੀ ਰੱਖੋ, ਕੋਈ ਬੈਲਟ ਤਾਂ ਹੈ ਨਹੀਂ ਵੀ ਇਹ ਸਲਿੱਪ ਦੇਊਗੀ। ਉਦੋਂ ਬਾਅਦ ਜਦੋਂ ਆਪਾਂ ਇਹਨੂੰ ਢਿੱਲੀ ਰੱਖਾਂਗੇ ਤਾਂ ਜਿਹੜੇ ਦੰਦੇ ਨੇ, ਇਹ ਦੰਦੇ ਨਹੀਂ ਖਰਾਬ ਹੁੰਦੇ, ਦੰਦੇ ਗਰਾਰੀਆਂ ਦੇ ਭੋਰ ਦਿੰਦੀ ਹੈ ਇਹ, ਜੇ ਆਪਾਂ ਇਹਨੂੰ ਜ਼ਿਆਦਾ ਟਾਈਟ ਰੱਖਾਂਗੇ ਚੈਨ ਨੂੰ। ਦੂਜੀ ਗੱਲ ਕਰਦੇ ਆਪਾਂ ਇਹ ਚੱਕਿਆਂ ਬਾਰੇ। ਜਿਹੜੇ ਆਪਣੇ ਬੈਰਿੰਗ ਨੇ, ਇਹਨਾਂ ਦੀ ਆਪਾਂ ਬਿਲਕੁਲ ਹੀ ਗੌਰ ਨਹੀਂ ਕਰਦੇ। ਹੋਰ ਆਪਾਂ ਸਾਰੀ ਮਸ਼ੀਨ ਨੂੰ ਗਲੀਸ ਕਰਤਾ ਜੀ, ਆਹ ਚੈਨ ਨੂੰ ਗਲੀਸ ਲਾਤਾ, ਪਰ ਇਹ ਚੀਜ਼ਾਂ ਦੀ ਆਪਾਂ ਬਿਲਕੁਲ ਗੌਰ ਨਹੀਂ ਕਰਦੇ। ਇਹਨੂੰ ਵੀ ਜ਼ਰੂਰ ਗਲੀਸ ਕਰੋ, ਕਿਉਂ ਆਪਾਂ ਨੂੰ ਚਲਾਉਣ ਦੇ ਸਮੇਂ ਦਿੱਕਤ ਨਾ ਹੋਵੇ। ਆਪਾਂ ਕਹਾਂਗੇ ਵੀ ਬੈਰਿੰਗ ਸਾਰੇ ਗਲੀਸ ਕਰਤੇ ਮਸ਼ੀਨ ਦੇ, ਪਰ ਇਹ ਗਲੀਸ ਕਰਨ ਕੰਨੀ ਆਪਾਂ ਬਿਲਕੁਲ ਛੱਡ ਦਿੰਦੇ। ਇਹਨੂੰ ਵੀ ਜ਼ਰੂਰ ਦੇਖ ਲਿਆ ਕਰੋ ਵੀ ਆਪਾਂ ਗਲੀਸ ਪਾ ਲਈਏ। ਆਪਾਂ ਕੋਈ, ਮੈਨੂੰ ਐਂ ਲੱਗਦਾ ਵੀ ਕਿਸਾਨ ਭਰਾ ਬਹੁਤ ਹੁੰਦੇ ਨੇ, ਕੀ ਕਹਿਣਾ, ਕੋਈ ਟਾਮਾ ਪਾਉਂਦਾ ਹੋਵੇ, ਨਹੀਂ ਇਹ ਛੇਤੀ ਗਲੀਸ ਪਾਉਣ ਨੂੰ ਕੋਈ ਤਿਆਰ ਨਹੀਂ ਹੈਗਾ। ਥੋੜ੍ਹਾ ਜਿਹਾ ਆਪਾਂ ਹੁਣ tractor ਕੰਨੀ ਵੀ ਹੁੰਦੇ ਆ। ਆਹ ਜਿਹੜੇ ਪ੍ਰੈਸ਼ਰ ਦੇ ਸਪੈਂਡਲ ਹੁੰਦੇ ਨੇ, ਇਹਨਾਂ ਨੂੰ ਜ਼ਰੂਰ ਦੇਖ ਲਿਆ ਕਰੋ। ਕਿਉਂ ਆਪਣਾ ਤੇ ਜ਼ੋਰ ਨਹੀਂ ਲੱਗਣਾ, ਲੱਗਣਾ ਤਾਂ tractor ਦੇ ਹੀ ਹੈ, tractor ਦੇ ਪੰਪ ਦਾ ਜ਼ੋਰ ਲੱਗਣਾ ਹੈ ਜਾਂ ਇੰਜਣ ਦਾ ਲੱਗੂਗਾ। ਇਹ ਪ੍ਰੈਸ਼ਰ ਤੇ ਕੀ ਦਿੱਕਤਾਂ ਆਉਂਦੀਆਂ ਨੇ ਆਪਾਂ ਨੂੰ, ਇਹ ਵੀ ਤੁਹਾਨੂੰ ਦੱਸਦੇ ਹਾਂ। ਆਪਾਂ ਤਾਂ ਉਰੇ ਹੱਥ ਧਰ ਲੈਣਾ, ਇਹਨੂੰ ਘੁਕਾਈ ਜਾਣਾ, ਇਹ ਨਹੀਂ ਦੇਖਣਾ ਵੀ ਉਹ ਸਪੈਂਡਲ ਕਿੰਨਾ ਕੁ ਟਾਈਟ ਹੈ। ਉਹ ਅੱਗੇ ਤਾਂ ਹੁੰਦੇ ਤੇ ਬਿਨਾਂ ਪ੍ਰੈਸ਼ਰ, ਬਿਨਾਂ ਪ੍ਰੈਸ਼ਰ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਸੀਗਾ ਵੀ tractor ਦੀ ਕਟਾਈ ਟਾਈਟ ਹੋ ਗਈ, ਇਹਨੂੰ ਗਲੀਸ ਮਾਰੋ, ਧੋ ਕੇ ਸਪੈਂਡਲ ਪਾਓ। ਜਦੋਂ ਅਸੀਂ ਇਹਦਾ ਸਪੈਂਡਲ ਕੱਢਿਆ, ਇਹਨੇ ਊਂ ਤਾਂ ਕੀ ਨਿਕਲਣਾ ਸੀ, ਇਹ ਹਥੌੜੇ ਨਾਲ ਵੀ ਨਹੀਂ ਨਿਕਲਿਆ ਹੈਗਾ, ਇਹਦੇ ਵਿੱਚ ਇੰਨੀ ਇੰਨੀ ਜਰ ਸੀਗੀ। ਜੇ ਕਿਉਂ ਇਹਨੇ ਉਦੋਂ ਬਾਅਦ ਤਾਂ ਸਪੈਂਡਲ ਤੋੜਨਾ ਹੀ ਸੀਗਾ, ਜਦੋਂ ਪੰਪ ਦਾ ਜ਼ੋਰ ਲੱਗੀ ਜਾਂਦਾ। ਉਹ ਤਾਂ ਕੁਦਰਤੀ ਸਾਨੂੰ ਪਤਾ ਲੱਗ ਗਿਆ ਵੀ ਚਲੋ ਇਹਨੂੰ ਆਪਾਂ ਦੇਖਦੇ ਹਾਂ, ਪਰ ਇਹਨਾਂ ਨੂੰ ਵੀ ਗਲੀਸ ਜ਼ਰੂਰ ਕਰਿਆ ਕਰੋ। ਪਤਾ ਆਪਾਂ ਨੂੰ ਕਿਵੇਂ ਲੱਗਿਆ? ਅੱਗੇ ਥੋੜ੍ਹਾ ਜਿਹਾ ਨੇੜੇ ਤੋਂ ਦਿਖਾ।
ਆਹ ਜਿਹੜੀ ਲੱਠ ਜੀ ਤੀ, ਇਹਦੇ ਵਿੱਚ ਢਿੱਲ ਪੈਣੀ ਸ਼ੁਰੂ ਹੋ ਗਈ। ਆਪਾਂ ਇਹ ਸ਼ਹਿਰ ਚੋਂ ਵੀ ਟਾਈਟ ਕਰਾਈ, ਪਰ ਉਦੋਂ ਬਾਅਦ ਫੇਰ ਢਿੱਲ ਪੈ ਜਾ ਕਰਿਆ, ਨਟ ਖਰਾਬ ਹੋ ਜਾ ਕਰੇ। ਜਦੋਂ ਅਸੀਂ ਦੇਖਿਆ ਵੀ ਇਹ ਬਾਰ-ਬਾਰ ਹੋਣ ਦਾ ਕੀ ਕਾਰਨ ਹੈ, ਜਦੋਂ ਸਪੈਂਡਲ ਕੱਢਿਆ, ਉਹ ਜਰਿਆ ਪਿਆ ਸੀ। ਹੁਣ ਇਹ ਬਿਲਕੁਲ ਓਕੇ ਚੱਲ ਰਿਹਾ ਹੈਗਾ। ਅਗਲੀ ਵੀਡੀਓ 'ਚ ਵੀ ਤੁਹਾਨੂੰ ਦੇਵਾਂਗੇ ਵਧੀਆ ਜਾਣਕਾਰੀ, ਤੇ ਅੱਜ ਦੀ ਬਸ ਇੰਨੀ ਕੁ ਜਾਣਕਾਰੀ ਹੈਗੀ। ਧੰਨਵਾਦ।